Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਗੋਆ ਦੇ ਇੱਕ ਗੁਰਦੁਆਰਾ ਸਾਹਿਬ ਦਾ ਨਵਾਂ ਵੀਡੀਓ ਵਾਇਰਲ ਹੋ ਰਿਹਾ ਹੈ, ਜਿਸ ਦੇ ਵਿੱਚ ਇੱਕ ਤਬਲੇ ਵਾਲੇ ਨੂੰ ਨਸ਼ੀਲੀ ਚੀਜ਼ ਦੇਣ ਬਾਰੇ ਅਤੇ ਕਿਸੇ ਲੰਗਰ ਦੇ ਵਿੱਚ ਜ਼ਹਿਰ ਦੇਣ ਦੇ ਬਾਰੇ ਗੱਲ ਕੀਤੀ ਜਾ ਰਹੀ ਹੈ। ਗੋਆ ਦੀ ਸਿੱਖ ਸੰਗਤ ਤੋਂ ਇਹ ਅਪੀਲ ਰਹੂਗੀ ਕਿ ਉਹ ਇਸ ਬਾਰੇ ਜੋ ਪੂਰੀ ਜਾਣਕਾਰੀ ਹੈ ਸਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਨਗੇ। ਦੋਸਤੋ, ਸਾਰਿਆਂ ਤੋਂ ਵੱਡੀ ਖਬਰ ਸਾਡੇ ਕੋਲ ਅਮਰੀਕਾ ਤੋਂ ਨਿਕਲ ਕੇ ਆਉਂਦੀ ਹੈ। ਅਮਰੀਕਾ ਦੀ ਪਾਰਲੀਮੈਂਟ ਦੇ ਵਿੱਚ ਉੱਥੋਂ ਦੇ ਯੂਐਸ ਕਾਂਗਰਸਮੈਨ ਨੇ ਜਿਮੀ ਪਨੇਟਾ, ਉਹਨਾਂ ਨੇ ਸਿੱਖ ਕੌਮ ਦੇ ਉਹਨਾਂ ਚਾਰ ਸ਼ਹੀਦਾਂ ਦੀ ਆਵਾਜ਼ ਯੂਐਸ ਪਾਰਲੀਮੈਂਟ ਦੇ ਵਿੱਚ ਚੱਕੀ ਹੈ। ਸਿੱਖਾਂ ਦੇ ਘਰ ਦੀ ਵੀ ਅਸੀਂ ਗੱਲ ਕਰਾਂਗੇ ਔਰ ਉਸ ਦੇ ਉੱਤੇ ਇੱਕ ਜਲਦ ਉਹ ਬਿੱਲ ਲੈ ਕੇ ਆਉਣ ਵਾਲੇ ਨੇ। ਇਸ ਤੋਂ ਇਲਾਵਾ ਤੀਸਰੀ ਖਬਰ ਆਉਂਦੀ ਹੈ ਸਾਡੀ ਭਾਰਤ ਸਰਕਾਰ ਅਤੇ ਸੁਪਰੀਮ ਕੋਰਟ ਦੇ ਨਾਲ ਜੁੜੀ ਹੋਈ। ਸੁਪਰੀਮ ਕੋਰਟ ਨੇ ਦਿੱਲੀ ਪੁਲਿਸ ਨੂੰ, ਦਿੱਲੀ ਸਰਕਾਰ ਨੂੰ ਝਾੜ ਲਾਈ ਅਤੇ ਉਹਨਾਂ ਨੇ ਕਿਹਾ ਕਿ 40 ਸਾਲ ਬੀਤ ਜਾਣ ਦੇ ਬਾਅਦ ਵੀ ਜੋ ਦਿੱਲੀ ਸਰਕਾਰ ਹੈ ਜਾਂ ਦਿੱਲੀ ਦੀ ਪੁਲਿਸ ਹੈ, ਇਹ ਲੋਕ ਅੱਜ ਤੱਕ ਸਿੱਖਾਂ ਨੂੰ ਇਨਸਾਫ ਨਹੀਂ ਦੇ ਸਕੇ ਔਰ ਅੱਜ ਤੱਕ ਜੋ ਵੀ ਇੱਥੇ ਪਰਚੇ ਕੀਤੇ ਗਏ ਨੇ, ਸਾਲ 1984 ਦੇ ਵਿੱਚ ਸਿੱਖਾਂ ਦਾ ਜੋ ਕਤਲੇਆਮ ਹੋਇਆ, ਇਹਨਾਂ ਦੇ ਮਾਮਲਿਆਂ ਦੀ ਅਜੇ ਤੱਕ ਪੂਰੀ ਤਰ੍ਹਾਂ ਜੋ ਜਾਂਚ ਹੈ ਸਾਹਮਣੇ ਹੋ ਕੇ ਨਹੀਂ ਆਈ। ਕਈ ਕੇਸਾਂ ਨੂੰ ਬਿਨਾਂ ਜਾਂਚ ਕੀਤੇ ਹੀ ਬੰਦ ਕਰ ਦਿੱਤਾ ਗਿਆ। ਸੁਪਰੀਮ ਕੋਰਟ ਨੇ ਦਿੱਲੀ ਪੁਲਿਸ ਨੂੰ ਇਹ ਫਟਕਾਰ ਲਾਈ ਅਤੇ ਕਿਹਾ ਕਿ ਇਸ ਚੀਜ਼ ਨੂੰ ਯਕੀਨੀ ਬਣਾਇਆ ਜਾਵੇ ਅਤੇ ਸਿੱਖਾਂ ਨੂੰ ਇਨਸਾਫ ਦਿੱਤਾ ਜਾਵੇ। ਆਓ ਹੁਣ ਇਹਨਾਂ ਸਾਰੀਆਂ ਖਬਰਾਂ ਨੂੰ ਆਪਾਂ ਵਿਸਤਾਰ ਨਾਲ ਜਾਣਦੇ ਹਾਂ। ਇਸ ਦੇ ਨਾਲ ਹੀ ਆਪਾਂ ਅਮਰੀਕਾ ਦੇ ਗੁਰਦੁਆਰਿਆਂ ਦੀ ਗੱਲ ਵੀ ਕਰ ਲਾਂਗੇ। ਅਮਰੀਕਾ ਦੇ ਗੁਰਦੁਆਰਿਆਂ ਦੇ ਬਾਰੇ ਇੱਕ ਨਵਾਂ ਵੀਡੀਓ ਨਿਕਲ ਕਰ ਸਾਹਮਣੇ ਆਇਆ, ਜਿੱਥੇ ਯੂਨਾਈਟਿਡ ਸਿੱਖਸ ਵੱਲੋਂ ਇੱਕ ਵੀਡੀਓ ਅਪਲੋਡ ਕੀਤਾ ਗਿਆ, ਜਿਸ ਦੇ ਵਿੱਚ ਇਹ ਕਿਹਾ ਗਿਆ ਕਿ ਕਿਸੇ ਵੀ ਅਮਰੀਕੀ ਗੁਰਦੁਆਰੇ ਦੇ ਵਿੱਚ ਕੋਈ ਵੀ ICE ਅਫਸਰ ਦਾਖਲ ਨਹੀਂ ਹੋ ਸਕਦਾ ਬਿਨਾਂ ਕੋਰਟ ਦੀ ਮਨਜ਼ੂਰੀ ਦੇ। ਤੇ ਆਓ ਹੁਣ ਵੀਡੀਓ ਨੂੰ ਵਿਸਤਾਰ ਸਹਿਤ ਜਾਣਦੇ ਹਾਂ। ਸਾਰੇ ਤੋਂ ਪਹਿਲਾਂ ਦੋਸਤੋ, ਆਪਾਂ ਇੱਥੇ ਯੂਐਸ ਕਾਂਗਰਸਮੈਨ ਦਾ ਵੀਡੀਓ ਸੁਣਦੇ ਹਾਂ, ਇੱਥੇ ਵੀਡੀਓ ਦੇਖਦੇ ਹਾਂ ਉਸ ਯੂਐਸ ਕਾਂਗਰਸਮੈਨ ਦਾ, ਜਿਮੀ ਪਨੇਟਾ ਦਾ, ਜਿਨ੍ਹਾਂ ਨੇ ਸਾਲ 1986 ਦੇ ਵਿੱਚ ਨਕੋਦਰ ਦੇ ਵਿੱਚ ਚਾਰ ਸਿੱਖ ਨੌਜਵਾਨਾਂ ਨੂੰ ਜਦੋਂ ਸ਼ਹੀਦ ਕਰ ਦਿੱਤਾ ਗਿਆ, ਜਿਸ ਬੰਦੇ ਨੇ ਬੇਅਦਬੀ ਕੀਤੀ ਸੀ ਉਸ ਦੇ ਖਿਲਾਫ ਵਿਰੋਧ ਪ੍ਰਦਰਸ਼ਨ ਕਰ ਰਹੇ ਸੀ ਸ਼ਾਂਤਮਈ ਤਰੀਕੇ ਦੇ ਨਾਲ। ਔਰ ਇਸ ਦੇ ਉੱਤੇ ਯੂਐਸ ਕਾਂਗਰਸਮੈਨ ਅਮਰੀਕਾ ਦੀ ਪਾਰਲੀਮੈਂਟ ਦੇ ਵਿੱਚ ਖੜੇ ਹੋ ਕੇ ਜੇ ਸਿੱਖਾਂ ਦੀ ਆਵਾਜ਼ ਚੱਕਣ ਤਾਂ ਇੱਥੇ ਪੂਰੀ ਸਿੱਖ ਕੌਮ ਨੂੰ ਫਰਕ ਪੈਂਦਾ ਹੈ। ਸਿੱਖਾਂ ਦੀ ਆਵਾਜ਼ ਪੂਰੀ ਦੇਸ਼ ਦੁਨੀਆ ਤੱਕ ਪਹੁੰਚਣੀ ਚਾਹੀਦੀ ਹੈ। ਔਰ ਯੂਐਸ ਕਾਂਗਰਸਮੈਨ ਜੋ ਗੱਲਾਂ ਇੱਥੇ ਆਪਦੇ ਸ਼ਬਦਾਂ ਰਾਹੀਂ 2 ਮਿੰਟਾਂ ਦੇ ਅੰਦਰ ਅੰਦਰ ਕਹਿ ਗਏ, ਇਹ ਗੱਲਾਂ ਤੁਹਾਨੂੰ ਹੈਰਾਨ ਕਰ ਦੇਣਗੀਆਂ। ਆਓ ਆਪਾਂ ਇਹ ਵੀਡੀਓ ਦੇਖਦੇ ਹਾਂ।
Mr. Speaker, I rise to recognize February 4th as Saka Nakodar Day. On that day in 1986, in the Punjab region of India, four unarmed Sikh students were shot and killed while peacefully protesting the desecration of the sacred scripture of Sikhs. The killing was abhorrent, but the investigation was deplorable. The victims' bodies were disposed of in secret. No perpetrator was ever brought to justice, and reports, commissions, and other inquiries on the massacre received absolutely no action. February 4th remains a dark day for the Sikhs in Punjab, but also for Sikhs here in America. For 39 years, they have fought for truth, justice, and accountability. As United States representatives, it is our responsibility to fight for our values at home and abroad, and call out these tragedies for our partners around the globe. That is why I recognize Saka Nakodar Day and that justice is still waiting to be served for Ravinder Singh, Baldir Singh, Jilman Singh, and Harminder Singh. Thank you, Mr. Speaker. I yield back.
ਸੋ ਇੱਥੇ ਇਹਨਾਂ ਨੇ ਸਿੱਖ ਕੌਮ ਦੇ ਉਹਨਾਂ 4 ਸ਼ਹੀਦ ਨੌਜਵਾਨਾਂ ਦੀ ਗੱਲ ਕੀਤੀ ਕਿ ਜਿਨ੍ਹਾਂ ਨੂੰ ਪੰਜਾਬ ਦੇ ਵਿੱਚ ਮਾਰ ਦਿੱਤਾ ਗਿਆ, ਸ਼ਹੀਦ ਕਰ ਦਿੱਤਾ ਗਿਆ। ਔਰ ਉਹਨਾਂ ਨੇ ਕਿਹਾ ਕਿ 4 ਫਰਵਰੀ ਦਾ ਇਹ ਜੋ ਦਿਨ ਹੈ, ਪੂਰੀ ਦੁਨੀਆ ਦੇ ਵਿੱਚ ਸਿੱਖਾਂ ਨੂੰ ਉਹ ਉਸ ਸਮੇਂ ਦੀ ਯਾਦ ਦਿਵਾਉਂਦਾ ਹੈ ਜਦ ਸਾਲ 1984 ਤੋਂ ਬਾਅਦ ਸਾਲ 1986 ਦੇ ਵਿੱਚ ਸਿੱਖ ਨੌਜਵਾਨਾਂ ਦਾ ਕਤਲ ਕਰ ਦਿੱਤਾ ਗਿਆ। ਦੋਸਤੋ, ਇਸ ਦੇ ਬਾਰੇ ਤੁਹਾਨੂੰ ਜਾਣਕਾਰੀ ਸੀ ਜਾਂ ਨਹੀਂ ਸੀ, ਤਾਂ ਇਸ ਦੇ ਬਾਰੇ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਇਸ ਦੇ ਨਾਲ ਨਾਲ ਹੀ ਉਹ ਸਿੱਖਾਂ ਦੇ ਘਰ ਦੀ ਗੱਲ ਵੀ ਕਰਕੇ ਕਿ ਸਿੱਖਾਂ ਦੇ ਘਰ ਦੇ ਵਿੱਚ ਸਿੱਖਾਂ ਨੂੰ ਨਿਆਂ ਨਹੀਂ ਮਿਲਿਆ, ਤਾਂ ਅਸੀਂ ਇਹਨਾਂ ਨੂੰ ਇਹਨਾਂ ਦੇ ਘਰ ਦੇ ਵਿੱਚ ਨਿਆਂ ਵੀ ਦਿਲਾਵਾਂਗੇ ਅਤੇ ਪੂਰੀ ਦੁਨੀਆ ਦੇ ਵਿੱਚ ਵੀ ਨਿਆਂ ਦਿਲਾਵਾਂਗੇ। ਦੋਸਤੋ, ਹੁਣ ਇਸ ਤੋਂ ਬਾਅਦ ਆਪਾਂ ਦੂਸਰੀ ਗੱਲ ਕਰ ਲੈਂਦੇ ਹਾਂ ਗੋਆ ਦੇ ਗੁਰਦੁਆਰਾ ਸਾਹਿਬ ਦੀ। ਗੋਆ ਦੇ ਗੁਰਦੁਆਰਾ ਸਾਹਿਬ ਦਾ ਇੱਕ ਵੀਡੀਓ ਵਾਇਰਲ ਹੋ ਰਿਹਾ ਹੈ। ਮੇਰੀ ਇੱਕੋ ਅਪੀਲ ਰਹੂਗੀ ਗੋਆ ਦੀ ਸਿੱਖ ਸੰਗਤ ਨੂੰ, ਇਸ ਮਾਮਲੇ ਦੇ ਬਾਰੇ ਅਗਰ ਤੁਹਾਨੂੰ ਕੋਈ ਵੀ ਜਾਣਕਾਰੀ ਪਤਾ ਹੋਵੇ ਕਿਸੇ ਵੀ ਗੁਰਦੁਆਰਾ ਸਾਹਿਬਾਨ ਦੇ ਮੈਂਬਰ ਨੂੰ, ਕਮੇਟੀ ਮੈਂਬਰ ਨੂੰ, ਸੰਗਤ ਨੂੰ, ਤਾਂ ਉਹ ਸਾਡੇ ਤੱਕ ਇਸ WhatsApp number ਦੇ ਉੱਤੇ ਜ਼ਰੂਰ ਪਹੁੰਚਾਇਓ। ਆਓ ਇਹਨਾਂ ਦਾ ਇਹ ਵੀਡੀਓ ਸੁਣਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੇ ਜੋ ਤਬਲੇ ਵਾਲਾ ਬਾਬਾ ਜੀ ਆ, ਉਹ ਤਬਲੇ ਵਾਲਾ ਬਾਬਾ ਜੀ ਆ, ਉਹ ਕੀ ਬੋਲ ਰਿਹਾ, ਮੈਂ ਕੋਈ ਉਹਨੂੰ ਨਸ਼ੇ ਵਾਲੀ ਚੀਜ਼ ਦਿੱਤੀ ਹੈ? ਮੈਂ ਨਸ਼ੇ ਵਾਲੀ ਉਹਨੂੰ ਕੋਈ ਚੀਜ਼ ਨਹੀਂ ਦਿੱਤੀ। ਕੁਛ ਵੀ ਦਿੱਤਾ ਤਾਂ ਕੈਮਰੇ ਲੱਗੇ ਹੋਏ ਨੇ, ਉਹ ਪਤਾ ਕਰ ਸਕਦੇ ਹਾਂ ਅਸੀਂ। ਲੇਕਿਨ ਜਾਣ ਬੁੱਝ ਕੇ ਮੇਰਾ ਨਾਂ ਲਿਆ ਜਾ ਰਿਹਾ ਆਪਣਾ। ਤੁਹਾਨੂੰ ਪਤਾ ਇੱਥੇ ਆਪਣੇ ਹਰਵਿੰਦਰ ਸਿੰਘ ਪ੍ਰਧਾਨ ਆ ਆਪਣੇ ਬੇਤਮ ਗੁਰਦੁਆਰਾ ਸਾਹਿਬ ਦੇ, ਉਹ ਜਾਣ ਬੁੱਝ ਕੇ ਆਪਣੇ ਜਾਲ ਦੇ ਵਿੱਚ ਮੈਨੂੰ ਫਸਾਈ ਜਾ ਰਹੇ ਆ। ਦੇਖੋ, ਮੈਂ ਗਿਆ ਸੀ ਰਾਮ ਸਿੰਘ ਕੋਲ, ਰਾਮ ਸਿੰਘ ਕੋਲੋਂ ਉਲਟੀ ਸੁਲਟੀ ਚੀਜ਼ਾਂ ਬੋਲ ਰਹੇ ਆ। ਉਹ ਬੋਲਦੇ ਰਾਮ ਸਿੰਘ ਨੂੰ ਤੂੰ ਬੋਲਿਆ ਇੱਥੇ ਜ਼ਹਿਰ ਪਾ, ਇੱਥੇ ਉਹ ਪਾ। ਦੇਖੋ, ਅੱਜ ਦੁਨੀਆ ਦੇ ਇਤਿਹਾਸ ਦੇ ਵਿੱਚ ਕਦੇ ਨਹੀਂ ਹੋਈ ਇਹੋ ਜਿਹੀ ਗੱਲ ਵੀ ਕੋਈ ਕਿਤੇ ਲੰਗਰ ਦੇ ਵਿੱਚ ਜ਼ਹਿਰ ਪਾ ਦੇਗਾ। ਇਹ ਕੋਈ ਨਹੀਂ ਸੋਚ ਵੀ ਨਹੀਂ ਸਕਦਾ ਕਿਤੇ, ਬਹੁਤ ਦੂਰ ਦੀ ਗੱਲ ਹੈ ਇਹ। ਔਰ ਮੈਂ ਫਤਿਹਗੜ੍ਹ ਸਾਹਿਬ ਦਾ ਮੇਰਾ ਜਨਮ ਹੈ, ਮੇਰਾ ਪਿੰਡ ਚੌਰ ਵਾਲਾ ਹੈ। ਮੈਂ ਕਦੇ ਇਸ ਤਰ੍ਹਾਂ ਦੀ ਕੋਈ ਘਟੀਆ ਕੋਈ ਵੀ ਇਨਸਾਨ ਨਹੀਂ ਇਹ ਗੱਲ ਕਰ ਸਕਦਾ ਵੀ। ਦੇਖੋ, ਬਾਹਰ ਸਾਡੇ ਤਾਂ ਪਾਣੀ ਵਾਲੇ ਟੈਂਕਰ ਹਰ ਪਿੰਡ, ਘਰ, ਗਲੀ ਗਲੀ ਲੱਗੇ ਹੋਏ ਨੇ, ਕੋਈ ਵੀ ਆਉਂਦਾ ਜਾਂਦਾ ਪਾਣੀ ਪੀਏ। ਇਸ ਤਰ੍ਹਾਂ ਕਿਸੇ ਦੇ ਕਹਿਣ ਤੇ ਕੋਈ ਜ਼ਹਿਰ ਪਾਉਣ ਲੱਗ ਗਿਆ, ਐਸੀਆਂ ਜ਼ਹਿਰ ਘੋਲ ਰਿਹਾ ਲੋਕਾਂ ਦੇ ਅੰਦਰ ਤੇ ਸੰਗਤਾਂ ਦੇ ਅੰਦਰ ਵੀ ਜਸਵੀਰ ਸਿੰਘ ਦੀ ਅਸੀਂ ਐਂਟਰੀ ਬੰਦ ਕਰ ਦਈਏ ਗੁਰਦੁਆਰਾ ਸਾਹਿਬ ਤੋਂ। ਦੇਖੋ ਜੀ, ਦੂਸਰੀ ਗੱਲ, ਮੈਂ ਰਾਮ ਸਿੰਘ ਨੇ ਮੈਨੂੰ ਦੱਸਿਆ ਵੀ ਦੇਖੋ, ਬਾਬਾ ਜਿਹੜਾ ਆਪਣਾ ਮੁਖੀ ਆ, ਉਹ ਤੇ ਉਹਦੀ ਬੀਬੀ ਦੋਨੇ, ਬਾਬਾ ਅਮਨ ਸਿੰਘ, ਪਤਾ ਨਹੀਂ ਕਿ ਅਮਰਤ ਸਿੰਘ ਕੀ ਹੈ ਉਹਨਾਂ ਦਾ ਨਾਮ, ਜੋ ਵੀ ਹੈ, ਲੇਕਿਨ ਉਹਨਾਂ ਨੂੰ ਬਿਨਾਂ ਮੈਡੀਕਲ ਤੇ ਭੇਜਿਆ ਜਾ ਰਿਹਾ ਇੱਥੋਂ ਗੋਆ ਦੇ ਵਿੱਚੋਂ ਇੱਕਦਮ। ਕੋਈ ਮੈਡੀਕਲ ਨਹੀਂ, ਕੋਈ ਕੁਛ ਨਹੀਂ। ਮੈਂ ਕਿਹਾ ਦੇਖੋ, ਅਸੀਂ ਸੱਚੇ ਹਾਂ, ਅਸੀਂ ਵਾਹਿਗੁਰੂ ਦੇ ਨਾਲ ਮੰਨਦੇ ਹਾਂ, ਤੁਸੀਂ ਸੱਚੇ ਆ ਤਾਂ ਉਹਨਾਂ ਦਾ ਮੈਡੀਕਲ ਕਿਉਂ ਨਹੀਂ ਕਰਾਉਂਦੇ? ਉਹਨਾਂ ਨੂੰ ਮੈਡੀਕਲ ਬਿਨਾਂ ਕਰਾਈ ਗੋਆ ਤੋਂ ਭਜਾਇਆ ਜਾ ਰਿਹਾ।
ਡੇਲੀ ਬੈਠ ਕੇ ਉੱਥੇ ਸ਼ਰਾਬਾਂ ਪੀਤੀਆਂ ਜਾ ਰਹੀਆਂ ਤੀਆਂ। ਮੈਨੂੰ ਰਾਮ ਸਿੰਘ ਨੇ ਇਹ ਖਬਰ ਦਿੱਤੀ ਹੈ। ਮੈਂ ਇਕੱਲਾ ਨਹੀਂ ਗਿਆ, ਮੇਰੇ ਨਾਲ ਇੱਕ ਮੁੰਡਾ ਸੀ ਮਨਜੀਤ ਸਿੰਘ, ਉਹਨੇ ਮੈਨੂੰ ਬੁਲਾਇਆ ਸੀ ਵੀ ਮੇਰੇ ਦੋਸਤ ਦਾ ਝਗੜਾ ਹੋ ਗਿਆ ਮੇਰੇ ਨਾਲ, ਸਾਡਾ ਸੋਲਵ ਕਰਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਗੋਆ ਦੀ ਸਿੱਖ ਸੰਗਤ ਨੂੰ ਇਹ ਅਪੀਲ ਰਹੂਗੀ ਕਿ ਰਾਮ ਸਿੰਘ, ਅੰਮ੍ਰਿਤ ਸਿੰਘ, ਜੋ ਵੀ ਇਹਨਾਂ ਨੇ ਨਾਮ ਲਏ ਨੇ, ਇਹਨਾਂ ਬਾਰੇ ਅਗਰ ਤੁਸੀਂ ਕੁਝ ਵੀ ਜਾਣਦੇ ਹੋ ਤਾਂ ਕਮੈਂਟ ਸੈਕਸ਼ਨ ਦੇ ਨਾਲ ਜਾਂ ਈਮੇਲ ਦੇ ਨਾਲ ਜਾਂ ਤੁਸੀਂ WhatsApp ਦੇ ਉੱਤੇ ਸਾਡੇ ਨਾਲ ਜਾਣਕਾਰੀ ਸਾਂਝੀ ਕਰ ਸਕਦੇ ਜੇ। ਤੁਹਾਡਾ ਨਾਮ, ਪਤਾ, ਐਡਰੈਸ, ਸਾਰੀ ਚੀਜ਼ ਗੁਪਤ ਰੱਖੀ ਜਾਊਗੀ, ਕਿਸੇ ਦੇ ਨਾਲ ਸਾਂਝੀ ਨਹੀਂ ਕੀਤੀ ਜਾਊਗੀ। ਸਾਡਾ ਮਸਲਾ ਹੈ ਕਿ ਅਗਰ ਕਿਸੇ ਗੁਰਦੁਆਰਾ ਸਾਹਿਬ ਦੇ ਵਿੱਚ ਕੋਈ ਮਸਲਾ ਵਿਗੜਦਾ ਜਾ ਰਿਹਾ ਤਾਂ ਉਸ ਮਸਲੇ ਨੂੰ ਆਪਸ ਦੇ ਵਿੱਚ ਰਹਿ ਕੇ ਸੁਲਝਾਇਆ ਜਾਣਾ ਚਾਹੀਦਾ, ਅਤੇ ਇਸ ਮਸਲੇ ਦੇ ਵਿੱਚ ਅਗਰ ਕੋਈ ਇਹੋ ਜਿਹੀ ਚੀਜ਼ ਸਾਹਮਣੇ ਆਉਂਦੀ ਹੈ ਜੋ ਇਹ ਦੱਸ ਰਹੇ ਨੇ ਕਿ ਕੁਛ ਇਹੋ ਜਿਹੀ ਨਸ਼ੀਲੀ ਵਸਤੂ ਜਾਂ ਕੋਈ ਵੀ ਲੰਗਰ ਦੇ ਵਿੱਚ ਪਾ ਕੇ ਦੇਣ ਵਾਲੀ ਗੱਲ ਸਾਹਮਣੇ ਆਉਂਦੀ, ਤਾਂ ਇੱਥੇ ਪੂਰੀ ਸਿੱਖ ਕੌਮ ਦਾ ਅਪਮਾਨ ਸਾਹਮਣੇ ਹੁੰਦਾ ਹੈ। ਤਾਂ ਇਸ ਚੀਜ਼ ਨੂੰ ਸਾਰਿਆਂ ਨੂੰ ਨਜ਼ਰ ਅੰਦਾਜ਼ ਨਹੀਂ ਕਰਨਾ ਚਾਹੀਦਾ ਔਰ ਇਸ ਮਾਮਲੇ ਦੀ ਗੰਭੀਰਤਾ ਦੇ ਨਾਲ ਸਾਰਿਆਂ ਨੂੰ ਮਿਲ ਕੇ ਜਾਂਚ ਕਰਨੀ ਚਾਹੀਦੀ ਹੈ। ਵੱਲ ਵਧਦੇ ਹਾਂ, ਆਪਣੀ ਜੋ ਅਗਲੀ ਖਬਰ ਆਉਂਦੀ ਹੈ, ਇਹ ਖਬਰ ਆਉਂਦੀ ਹੈ ਆਪਣੀ ਭਾਰਤ ਸਰਕਾਰ ਦੇ ਨਾਲ ਜੁੜੀ ਹੋਈ, ਸਿੱਖਾਂ ਦੇ ਨਾਲ ਜੁੜੀ ਹੋਈ, ਸਾਲ 1984 ਦੇ ਨਾਲ ਜੁੜੀ ਹੋਈ ਔਰ ਇਸ ਤੋਂ ਬਾਅਦ ਇਹ ਜਿਹੜੀ ਘਟਨਾ ਹੈ ਸਾਰੀ ਦਿੱਲੀ ਦੀ ਪੁਲਿਸ ਦੇ ਨਾਲ ਜੁੜੀ ਹੋਈ ਹੈ ਕਿ ਦਿੱਲੀ ਦੀ ਪੁਲਿਸ ਨੇ ਬਿਨਾਂ ਜਾਂਚ ਕੀਤੇ ਹੋਏ ਸਿੱਖਾਂ ਦੇ ਤਕਰੀਬਨ 150 ਤੋਂ ਜ਼ਿਆਦਾ ਜਿਹੜੇ ਕੇਸ ਨੇ ਉਹ ਐਵੇਂ ਹੀ ਬੰਦ ਕਰ ਦਿੱਤੇ ਔਰ ਸੁਪਰੀਮ ਕੋਰਟ ਨੇ ਇਸ ਮਸਲੇ ਦੇ ਵਿੱਚ ਉਹਨਾਂ ਨੂੰ ਝਾੜ ਲਾਈ ਹੈ ਕਿ ਤੁਸੀਂ ਜਿਹੜੇ ਇਹ ਕੰਮ ਕਰ ਰਹੇ ਜੇ ਇਹ ਗਲਤ ਨੇ ਔਰ ਸਿੱਖਾਂ ਨੂੰ ਇਨਸਾਫ ਮਿਲਣਾ ਚਾਹੀਦਾ। ਕੇਵਲ ਇਹ ਕਾਗਜ਼ ਨਹੀਂ ਦਿਖਾਈ ਦਿੱਤਾ ਜਾਣਾ ਚਾਹੀਦਾ ਕਿ ਅਸੀਂ ਕਾਗਜ਼ਾਂ ਦੇ ਵਿੱਚ ਇਹਨਾਂ ਨੂੰ ਇਨਸਾਫ ਦੇ ਰਹੇ ਹਾਂ। ਸਿੱਖਾਂ ਨੂੰ ਜੋ ਇਹਨਾਂ ਦਾ ਇਨਸਾਫ ਹੈ, ਸਾਲ 1984 ਦਾ ਸਿੱਖਾਂ ਦਾ ਜੋ ਕਤਲੇਆਮ ਦਿੱਲੀ ਦੇ ਵਿੱਚ ਹੋਇਆ, ਇਹਨਾਂ ਦਾ ਜੋ ਨਰਸੰਹਾਰ ਕੀਤਾ ਗਿਆ ਇੱਥੇ ਲੋਕਾਂ ਦੇ ਦੁਆਰਾ, ਇਸ ਚੀਜ਼ ਦਾ ਇਨਸਾਫ ਮਿਲਣਾ ਚਾਹੀਦਾ ਹੈ। ਹੁਣ ਅਗਲੀ ਖਬਰ ਦੀ ਗੱਲ ਕਰਦੇ ਹਾਂ, ਅਮਰੀਕਾ ਦੇ ਗੁਰਦੁਆਰਿਆਂ ਦੇ ਨਾਲ ਜੁੜੀ ਹੋਈ ਇਹ ਖਬਰ ਹੈ, ਜਿੱਥੇ ਅਮਰੀਕੀ ਸਰਕਾਰ ਜਾਂ ਕਹਿ ਦਈਏ ਕਿ ਅਮਰੀਕਾ ਦੇ ਵਿੱਚ ਕੋਰਟ ਵੱਲੋਂ ਜਿਹੜੇ ਰੂਲ ਬਣਾਏ ਗਏ ਉਸ ਦੇ ਬਾਰੇ ਇੱਥੇ ਇੱਕ ਸਿੱਖ ਭੈਣ ਬੜੇ ਜਿਗਰੇ ਦੇ ਨਾਲ ਦੱਸਦੀ ਹੈ ਕਿ ਸਿੱਖਾਂ ਨੂੰ ਘਬਰਾਉਣ ਦੀ ਲੋੜ ਨਹੀਂ, ਅਮਰੀਕਾ ਦੇ ਵਿੱਚ ਜੋ ਗੁਰਦੁਆਰਾ ਕਮੇਟੀਆਂ ਨੇ ਜਾਂ ਗੁਰਦੁਆਰਾ ਸਾਹਿਬ ਨੇ, ਇਹਨਾਂ ਨੂੰ ਵੀ ਘਬਰਾਉਣ ਦੀ ਲੋੜ ਨਹੀਂ ਔਰ ਗੁਰਦੁਆਰੇ ਦੇ ਵਿੱਚ ਕੋਈ ਵੀ ICE ਅਫਸਰ ਨਹੀਂ ਆ ਸਕਦਾ। ਵੀਡੀਓ ਦੇਖ ਲਓ।
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। If you or your community is impacted by the removal of protections for sensitive spaces such as gurdwaras, churches, or schools, it's important to know your rights. First, ICE cannot enter a place of worship or other sensitive locations without a judicial warrant. Always ask to see the warrant before granting entry. Second, you have the right to remain silent. You are not obligated to provide any documentation or answer any questions. And finally, strengthen your community's defenses by stating that ICE cannot enter without proper authorization. For assistance, call the Umeed Helpline at 1-855-US-UMEED. Together, we can protect religious freedoms and build trust within our communities. Know your rights.
ਸੋ ਸਾਧ ਸੰਗਤ ਜੀ, ਇੱਥੇ ਸਾਰੇ ਵੀਡੀਓ, ਸਾਰੀ ਜਾਣਕਾਰੀ ਤੁਹਾਡੇ ਨਾਲ ਆਪਾਂ ਸਾਂਝੀ ਕਰ ਚੁੱਕੇ ਹਾਂ। ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਜਾਣਕਾਰੀ ਕਿੱਦਾਂ ਦੀ ਮਿਲੀ, ਕਮੈਂਟ ਸੈਕਸ਼ਨ ਦੇ ਵਿੱਚ ਜਰੂਰ ਦੱਸਿਓ। ਮਿਲਾਂਗੇ ਹੋਰ ਨਵੇਂ ਵੀਡੀਓ, ਨਵੀਂ ਜਾਣਕਾਰੀ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।